ਭਾਈ ਰਣਜੀਤ ਸਿੰਘ Dhadrianwale ਨੂੰ ਦਿਲਜੀਤ ਦੀ ਫਿਲਮ ਜੋ ਕਿ ਜਸਵੰਤ ਸਿੰਘ ਖਾਲੜਾ ਹੋਣਾ ਦੇ ਜੀਵਨ ਸੰਬੰਧੀ ਬਣੀ ਸੀ ਤੇ ਜਿਸ ਨੂੰ ਬੈਨ ਕਰ ਦਿੱਤਾ ਗਿਆ ਸੀ, ਇਸ ਤੋਂ ਬਾਅਦ 'ਚ ਸਰਦਾਰ ਜੀ ਥ੍ਰੀ ਫਿਲਮ ਆਈ ਜਿਸ ਨੂੰ ਫਿਰ ਦੁਬਾਰਾ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ। ਜਦੋਂ ਸਾਡੇ ਪੱਤਰਕਾਰ ਗੁਰਤੇਜ ਥੂਹੀ ਉਹਨਾਂ ਨੇ ਇਸ ਸੰਬੰਧੀ ਉਹਨਾਂ ਨੂੰ ਸਵਾਲ ਕੀਤਾ ਤਾਂ ਸੁਣੋ ਭਾਈ ਰਣਜੀਤ ਸਿੰਘ ਉਹਨਾਂ ਨੇ ਕੀ ਜਵਾਬ ਦਿੱਤਾ।
ਹਾਂ, ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹੈਗੇ ਨੇ, ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ, ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗੱਦਾਰ ਹੋ ਜਾਂਦੇ ਨੇ, ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ, ਕਈ ਬਹੁਤ ਸਾਰੇ ਅਦਾਕਾਰ ਹਨ, ਐਕਟਰ ਹਨ, ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ। ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ। ਜੇ ਕਿਸੇ ਐਕਟਰਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ, ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ, ਤੇ ਉਹ ਹੋਇਆ, ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ। ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ, ਕਲਾਕਾਰ ਚਾਹੇ ਇੰਡੀਆ ਦਾ ਹੋਵੇ, ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਸੋ ਸਾਨੂੰ ਇੱਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ, ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿਹਨੇ ਕੋਈ ਸੁਣਨਾ ਹੈ, ਕੋਈ ਰਾਗ ਸੁਣਨਾ ਉਹ ਹਿੰਦੂ ਨੇ ਵੀ ਸੁਣਨਾ, ਸਿੱਖ ਨੇ ਵੀ ਸੁਣਨਾ, ਕੋਈ ਚੰਗੀ ਗੱਲ ਕੋਈ ਵੀ ਕਰੇ। ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ 'ਤੇ ਰੱਖਣਾ ਚਾਹੀਦਾ, ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ। ਦਿਲਜੀਤ ਵਰਗਿਆਂ ਦਾ, ਇੰਡੀਆ ਨੂੰ ਵੀ ਦਿਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ, ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ 'ਤੇ ਗਾਉਂਦਾ ਸੀ, ਤੇ ਭਾਰਤ ਨੂੰ ਵੀ ਉਹਦੇ 'ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਏ ਦੇ ਵਿੱਚ ਪਹੁੰਚ ਸਕਿਆ। ਮੈਂ ਵੇਖ ਕੇ ਆਇਆ ਉਹ ਜਗ੍ਹਾ। ਸੋ ਭਾਰਤ ਨੂੰ ਵੀ ਉਹਦੇ 'ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ।
ਪਟਿਆਲਾ ਨੇੜੇ ਉਹਨਾਂ ਦੇ ਆਸ਼ਰਮ ਸਥਿਤ ਕਾਫੀ ਸਮਾਂ ਪਹਿਲਾਂ ਇੱਕ ਕੁੜੀ ਦੇ ਰੇਪ ਅਤੇ ਕਤਲ ਮਾਮਲੇ ਸੰਬੰਧੀ ਸੁਣੋ ਭਾਈ ਰਣਜੀਤ ਸਿੰਘ ਉਹਨਾਂ ਨੇ ਕੀ ਜਵਾਬ ਦਿੱਤਾ।
ਨਹੀਂ, ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਜੀ, ਜੇ ਕਿਸੇ ਨੂੰ ਜੋ ਚੰਗਾ ਲੱਗਦਾ ਉਹ ਕਰਨ, ਆਪਾਂ ਤਾਂ ਸਦਾ ਹੀ ਤਿਆਰ ਹਾਂ। ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਂਭ ਕੇ ਰੱਖ ਲਿਓ, ਅੱਜ ਨਹੀਂ ਤਾਂ ਦਸ ਦਿਨ ਨੂੰ, ਦਸ ਦਿਨ ਨੂੰ, ਦਸ ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ। ਸਾਨੂੰ ਪਤਾ ਵੀ ਇੱਕ ਪਰਸੈਂਟ ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ, ਨਾ ਆਊਗੀ। ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਅਸੀਂ ਸਹਿਯੋਗ ਦਿੱਤਾ ਹੈ। ਇਹਨਾਂ ਨੇ ਜੋ ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦਿਆਂਗੇ।
ਲਾਸਟ ਦੇ ਸਿੱਖ ਕੌਮ ਨੂੰ ਕੋਈ ਕੀ ਕਹਿਣਾ ਚਾਹੁੰਦੇ?
ਬਸ ਅਸੀਂ ਆ ਜੁੜੀਏ ਗੁਰੂ ਸਾਹਿਬ ਨਾਲ, ਗੁਰਬਾਣੀ ਨਾਲ ਜੁੜੀਏ, ਚੰਗੇ ਇਨਸਾਨ ਬਣੀਏ, ਇਨਸਾਨੀਅਤ ਪ੍ਰੇਮੀ ਬਣੀਏ ਅਸੀਂ। ਸਭ ਤੋਂ ਜ਼ਰੂਰੀ ਹੈ, ਵੇਖੋ ਹਿੰਦੂ ਹੋ, ਸਿੱਖ ਹੋ, ਜਿਹੜੇ ਮਰਜ਼ੀ ਧਰਮ ਵਿੱਚ ਹੋ, ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ। ਸਾਡਾ ਸਾਡੀ ਮੰਜ਼ਿਲ ਚੰਗੇ ਇਨਸਾਨ ਬਣਨਾ। ਮੈਂ ਸਿੱਖ ਬਣ ਗਿਆ, ਕੀ ਮੈਂ ਚੰਗਾ ਇਨਸਾਨ ਬਣਿਆ? ਇਹ ਜ਼ਰੂਰ ਸੋਚੀਏ। ਅਸੀਂ ਹਿੰਦੂ ਬਣ ਗਏ ਹਾਂ, ਕੀ ਅਸੀਂ ਚੰਗੇ ਇਨਸਾਨ ਬਣੇ ਹਾਂ? ਸੋ ਅਸੀਂ ਚੰਗੇ ਇਨਸਾਨ ਬਣੀਏ, ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ।
ਬਾਬਾ ਹਰਭਜਨ ਸਿੰਘ ਜੀ ਦੇ ਡੇਰੇ ਉਚੇਚੇ ਤੌਰ ਤੇ ਪਹੁੰਚੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਉਹਨਾਂ ਦੇ ਜੀਵਨ ਸੰਬੰਧੀ ਜੋ ਕੁਝ ਕਿਹਾ, ਆਓ ਉਹ ਵੀ ਸੁਣੀਏ ਗੱਲਬਾਤ।
ਹਾਂਜੀ, ਬਾਬਾ ਹਰਭਜਨ ਸਿੰਘ ਜੀ ਸੀ ਜਿਹੜੇ, ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਹਾਂ। ਸੋ ਮੈਂ ਅੱਜ ਦਾ ਨਹੀਂ, ਮੈਨੂੰ ਕੋਈ ਉਨੱਤੀ ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੱਡਰੀਆਂ ਵਿੱਚ, ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ, ਬਾਬਾ ਹਰਭਜਨ ਸਿੰਘ ਜੀ, ਜਿੱਥੇ ਆਪਾਂ ਆਏ ਹਾਂ।
ਕਿਹੜੇ ਮਹਾਂਪੁਰਖਾਂ ਦੀ?
ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ ਮੈਂ ਕਰਦਾ, ਪਰੇ ਹਟੋ, ਮੈਂ ਆਪੇ ਟਾਇਰ ਬਦਲੂ। ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਏਡੀ ਹੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ। ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਐ ਵੀ ਬੜੇ ਸਾਧੂ ਸੁਭਾਅ ਤੇ ਬਿਲਕੁਲ ਕੋਮਲ ਹਿਰਦੇ ਦੇ, ਜੱਟ ਸੁਭਾਅ, ਸਿੱਧਾ ਸੁਭਾਅ ਸੀ ਉਹਨਾਂ ਦਾ। ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ। ਤੇ ਜਦੋਂ ਬਾਬਾ ਜੀ ਸਰੀਰ ਛੱਡਿਆ ਉਹਨਾਂ ਨੇ, ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀ, ਜਥਾ ਭੇਜਿਆ ਸੀ। ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰਬੰਦੀ ਕੀਤੀ ਗਈ ਹੈ, ਇਹਨਾਂ ਨੂੰ ਮਿਲਦਾ ਰਿਹਾ, ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਹਾਂ। ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ। ਬਾਹਰੋਂ ਆਇਆ ਤਾਂ ਮੈਂ ਹੁਣ ਦੋ ਤਿੰਨ ਦਿਨ ਹੀ ਹੋਏ ਨੇ ਮੈਨੂੰ ਆਏ ਨੂੰ, ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ। ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ। ਮੇਨ ਗੱਲ ਇਹ ਵੀ ਇਲਾਕੇ ਵਿੱਚ ਆ, ਨਾਲ ਨਾਲ ਇੱਥੋਂ ਦਸ ਮਿੰਟ ਦੂਰ ਪਰਮੇਸ਼ਰ ਦੁਆਰ ਹੈ, ਦਬਲਾਣ ਹੈ, ਨੇੜੇ ਨੇੜੇ ਸਥਾਨ ਨੇ, ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ। ਤੇ ਵੈਸੇ ਵੀ ਉਹ ਚੰਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ, ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼੍ਰੀਮਾਨ ਬਣਾਇਆ, ਲੰਗਰ ਦੀ ਡਿਊਟੀ ਲਾ ਕੇ ਰੱਖੀ, ਲਾਹੌਰਾਂ ਸਾਹਿਬ ਰਹੇ, ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਚ ਘਾਲਣਾ ਘਾਲੀ ਹੈ। ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਕਿ ਇੱਦਾਂ ਦੇ ਗੁਰਮੁਖਾਂ ਦੇ ਜਾਣ ਦੇ ਉੱਤੇ, ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ, ਸੰਤ ਹਨ, ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ, ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ। ਸੋ ਉਹਨਾਂ ਵਿੱਚੋਂ ਬਾਬਾ ਜੀ ਸਨ।